ਹੈਲੋ ਜੀ, ਸਤਿ ਸ਼੍ਰੀ ਅਕਾਲ, ਆਦਾਬ, ਨਮਸਤੇ। ਹੋਰ ਕਿੱਦਾਂ ਹੋ ਸਾਰੇ ਜਣੇ? I hope ਆਪ ਸਾਰੇ ਠੀਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਆ। ਤੇ ਫਰੈਂਡਸ, ਬਿਲਕੁਲ ਮਾਰਨਿੰਗ ਦਾ ਟਾਈਮ ਆ, ਕੰਮ ਵਗੈਰਾ ਕਰ ਲਿਆ। ਤੁਸੀਂ ਇੱਥੇ ਦੇਖਦੇ ਹੋਵੋਗੇ ਆਪਾਂ ਰੈਡੀ ਹੋ ਗਏ ਆ। ਤੇ ਆਪਾਂ ਅੱਜ ਚੱਲੇ ਸੀਗੇ, ਘਰ ਚੱਲੇ ਸੀਗੇ। ਤੇ ਇੱਥੇ ਮਿੱਠੂ ਨੂੰ ਵੀ ਲੈ ਲਿਆ। ਮਿੱਠੂ ਨੂੰ ਕਿਤੇ ਆਪਾਂ ਛੱਡ ਕੇ ਜਾਵਾਂਗੇ ਕਿਉਂਕਿ ਇਕੱਲਾ ਨਹੀਂ ਰਹਿ ਸਕਦਾ। ਟਾਈਮ ਹੋ ਗਿਆ ਦੇਖੋ ਪੌਣੇ ਨੌ। ਪੌਣੇ ਨੌ ਵਜੇ ਆਪਾਂ ਘਰੋਂ ਨਿਕਲ ਗਏ ਸੀ। ਰਸਤੇ 'ਚ ਨਾਲੇ ਰਸਤੇ 'ਚ ਮਾ ਗੱਪਾਂ ਗੁੱਪਾਂ ਮਾਰਦੇ ਪਏ ਸੀ। ਇੱਥੇ ਬਿਸ਼ੂ ਹਲੇ ਘਰੋਂ ਨਿਕਲੇ ਹੀ ਆਪਾਂ ਤੇ ਸ਼ੁਰੂ ਹੋ ਗਿਆ, ਕਹਿੰਦਾ ਮੰਮਾ ਪਿਆਸ ਲੱਗੀ ਏ। ਤੇ ਤੁਸੀਂ ਮੰਨੋਗੇ ਨਹੀਂ, ਇੱਕ ਤਾਂ ਆਪਾਂ ਇੰਨੀ ਦੂਰ ਜਾਣਾ ਸੀਗਾ, ਲੰਬੇ ਲੰਬਾ ਸਫ਼ਰ, ਔਰ ਬਿਸ਼ੂ ਨੇ ਕੀ ਕੀਤਾ, ਜਿਹੜੀ ਬੋਟਲ ਭਰ ਕੇ ਰੱਖੀ ਪਾਣੀ ਵਾਲੀ, ਉਹ ਵੀ ਘਰ ਹੀ ਛੱਡ ਦਿੱਤੀ। ਮਤਲਬ ਸਭ ਕੁਛ ਇਹਨੇ ਅੰਦਰ ਬੈੱਡ 'ਤੇ ਛੱਡ ਰੱਖ ਦਿੱਤਾ। ਮਤਲਬ ਕਿ ਇੱਕ ਮੈਨੂੰ ਕੀ ਕੀ ਯਾਦ ਰੱਖਾਂ ਮੈਂ ਨਾ, ਕੀ ਕੁਝ ਕਰਾਂ। ਉਸ ਤੋਂ ਬਾਅਦ ਨਾ ਇਹ ਅਸੀਂ ਪਹੁੰਚੇ ਆ ਮਹਿਤਾ। ਮਹਿਤੇ ਪਹੁੰਚੇ ਤੇ ਰੋਟੀ ਮੈਂ ਥੋੜ੍ਹੀ ਬਹੁਤੀ ਘਰੋਂ ਬਣਾ ਕੇ ਲੈ ਗਈ ਸੀ। ਬਿਸ਼ੂ ਇੱਥੇ ਕਹਿੰਦਾ ਭਟੂਰੇ ਖਾਣੇ ਆ, ਤੇ ਆਪਾਂ ਇੱਕ ਪਲੇਟ ਬਿਸ਼ੂ ਨੂੰ ਭਟੂਰੇ ਲਵਾਤੇ ਤੇ ਨਾਲ ਆਪਾਂ ਨਾ ਚਨੇ ਜ਼ਿਆਦਾ ਲੈ ਲਏ ਤੇ ਰੋਟੀ ਖਾ ਲਈ। ਤੇ ਉਸ ਤੋਂ ਬਾਅਦ ਆਪਾਂ ਫਿਰ ਨਿਕਲ ਤੁਰ ਪਾਂਗੇ।
ਅੱਠ ਦਾ, ਛੇ ਦੀ ਨਹੀਂ, ਸੱਤ ਦਾ ਵਾ।
ਤੇ ਪਰੀ ਤੂੰ ਵੀ ਹੁਣ ਸੱਤ ਦੀ ਨਹੀਂ ਹੋਣਾ ਹਨਾ, ਦਸੰਬਰ ਚ ਹੋ ਜਾਣਾ ਨਾ।
ਹੁਣ ਦੰਦ ਟੁੱਟ ਗਏ।
ਦਿਖਾਈ ਟੀਥ, ਦਿਖਾਈ ਆਪਣੇ। ਕਿੰਨੇ ਟੁੱਟੇ?
ਇੱਕ ਚਿੱਟਾ ਜੇ।
ਹਲੇ ਇੱਕ ਹੀ ਟੁੱਟਣ ਟੁੱਟਾ ਨਹੀਂ, ਅੜਿਆ ਆ, ਹਿਲਦਾ ਹੈ। ਲੈ ਮੈਂ ਖਿੱਚਦਾ।
ਨਹੀਂ।
ਸ਼ਰਮ ਆਂਦੀ ਪਈ ਵਿਸ਼ੂ ਵੇਲਾ। ਮੈਂ ਜਿੱਦਣ ਉਦਣ ਆਈ ਹਾਂ ਨਾ, ਉਦਣ ਤੇ ਮੈਂ ਤੇਰਾ ਦੇਖਿਆ ਦੰਦ ਟੁੱਟਾ ਹੁੰਦਾ ਜਿੱਦਾਂ।
ਇੱਕ ਹੀ ਟੁੱਟਿਆ ਬਸ ਮੇਰਾ ਮੈਂ ਦੋ ਟੁੱਟੇ ਆਇਆ ਵਧੀਆ ਇੱਕ ਆ ਗਿਆ।
ਇੱਦਾਂ ਕਰੀ, ਹੋਰ ਕੋਈ ਵੀ ਨਹੀਂ ਟੁੱਟਿਆ?
ਇੱਕ ਟੁੱਟ ਗਿਆ। ਕਿਹੜਾ?
ਲੈ ਹੁਣ ਉਹਦੇ ਮੂੰਹ 'ਚ ਵੜ ਕੇ ਵੇਖਣਾ।
ਕੀ ਟੁੱਟ ਗਿਆ? ਇਹਦਾ ਟੁੱਟਿਆ ਲੱਗਾ। ਸ਼ਾਮੀ ਕਹਿੰਦਾ ਵੀ ਮੁੰਡਾ ਦਾ ਜੀ ਹੈ, ਸ਼ਾਮੀ ਮੁੰਡਾ ਦਾ ਜੀ।
ਤੂੰ ਖੇਲਦੀ ਹੁੰਨੀ ਐ?
ਆਹੋ।
ਇੱਧਰ ਆ, ਗੱਲ ਸੁਣ। ਕੀ ਕਰਦੀ ਪਈ ਮੰਮੀ?
ਮੰਮੀ ਟਾਂਡੇ ਕੀ
ਟਾਂਡੇ ਕੀ ਕਰਨਾ? ਘਰ ਕੌਣ ਹੈ? ਪਲਕ?
ਪਲਕ, ਪ੍ਰੀਤੀ ਦੀਦੀ, ਹਾਡੀ ਵਾਲੀ ਮੈਂ।
ਪ੍ਰੀਤੀ ਵੀ ਆਈ ਏ? ਕਦੋਂ ਦੀ?
ਵਿੱਚ ਜਾਈ ਦੀ ਛੋਟੀ ਹੱਡੀ।
ਤੁਹਾਡੀ ਪ੍ਰੀਤੀ ਕਿਹੜੀ?
ਹੈਗੀ ਹੈ।
ਮਾਸੀ ਦੀ ਕੁੜੀ? ਅੱਛਾ ਅੱਛਾ ਅੱਛਾ। ਕਿਹੜੀ ਮਾਸੀ ਦੀ? ਭੋਲਾਂ ਦੀ?
ਪਾਪਾ, ਮੈਂ ਪਰੀ ਆਈ ਆ। ਪਿੰਕੀ ਮਾਸੀ। ਪਾਪਾ ਆ ਇੱਕ ਦਫਤਰ। ਪਾਪਾ।
ਚੱਲ ਠੀਕ ਹੈ, ਸ਼ਾਮੀ ਆ ਜੀ ਠਹਿਰ ਕੇ। ਕੱਪੜੇ, ਯੂਨੀਫਾਰਮ।
ਬਾਏ। ਪਾਪਾ ਵੀ ਆਇਆ ਮੰਦਰ ਹੈ? ਤੂੰ ਆਇਆ ਛੇ ਵਜੇ। ਛੇ ਵਜੇ ਲੈਣਾ।
ਤੇ ਪਹੁੰਚ ਗਏ ਸੀ ਆਪਾਂ ਘਰ, ਖਾਧਾ ਖਾਣਾ ਵਗੈਰਾ ਖਾ ਪੀ ਕੇ। ਉਸ ਤੋਂ ਬਾਅਦ ਨਾ ਇੱਥੇ ਬਿਸ਼ੂ ਨਾ ਸਾਈਕਲ ਚੱਕ ਲਿਆਇਆ ਉੱਪਰੋਂ ਆਪਣੀ, ਤੇ ਇਹਦੇ ਨਾ ਜਿਹੜੇ ਸਾਈਡ ਵਾਲੇ ਟਾਇਰ ਹੁੰਦੇ ਨੇ, ਆਪਣੇ ਪਾਪਾ ਨੂੰ ਕਹਿੰਦਾ ਕਿ ਮੈਨੂੰ ਕੱਸ ਕੇ ਦਿਓ। ਚਾਬੀਆਂ ਲੱਭਦਾ ਪਿਆ ਸੀਗਾ, ਫਿਰ ਚਾਬੀਆਂ ਲਿਆਇਆ ਅੰਦਰੋਂ ਕੱਢ ਕੇ, ਪਾਪਾ ਨੂੰ ਕਹਿੰਦਾ ਪਿਛਲੇ ਟਾਇਰ ਕੱਸ ਕੇ ਦਿਓ। ਇੰਨੀ ਮਸਤੀ ਮਾਰੀ ਇਹਨੇ, ਮਤਲਬ ਥੱਕਿਆ ਨਹੀਂ, ਇੰਨਾ ਲੰਬਾ ਸਫ਼ਰ ਸੀਗਾ, ਸ਼ਾਮ ਤੱਕ ਇਹ ਖੇਲਦਾ ਹੀ ਰਿਹਾ, ਖੇਲਦਾ ਹੀ ਰਿਹਾ। ਦੇਖੋ ਕਿੰਨੀ ਮਸਤੀ ਚੜੀ ਹੈ। ਉਸ ਤੋਂ ਬਾਅਦ ਇਹਦੇ ਪਾਪਾ ਨੇ ਇਹਦਾ ਟਾਇਰ ਕਰਨ ਲੱਗੇ ਸਹੀ, ਮਤਲਬ ਕਿ ਟਾਈਟ ਕਰ ਦਿੱਤੇ ਦੋਨੇ ਟਾਇਰ, ਤੇ ਕਹਿੰਦੇ ਕਿ ਹੁਣ ਚਲਾ ਕੇ ਦੇਖ।
ਇੱਧਰ ਵੀ ਗਿਆ। ਇੱਧਰ ਆ ਓਏ।
ਬਿਸ਼ੂ, ਮੈਂ ਤੇ ਕਹਿੰਦੀ ਆ ਲਾ ਲਓ ਆ ਟਾਇਰ, ਲਾ ਲਓ, ਉਹਦੇ ਤੇ ਲਾ ਦਾਂਗੇ।
ਕੀ ਲਾ ਲਓ? ਉਹ ਕਹਿੰਦਾ ਜੇ ਮਾਂ ਤੇਰਾ ਟਾਈਮ ਅਲਾ ਜਰਾ।
ਕੱਸੋ ਹਾਂ ਚੰਗੀ ਤਰ੍ਹਾਂ। ਇੱਧਰਲਾ ਸਹੀ ਹੈ, ਉਰਲਾ। ਜਦੋਂ ਚਲਾਉਂਦਾ ਹੈ ਨਾ, ਫਿਰ ਹੋ ਜਾਂਦਾ ਦੁਬਾਰਾ ਤੋਂ।
ਅਲਾ ਤੂੰ ਨਹੀਂ
ਕੀ ਹੋਇਆ?
ਇਹ ਮਸਾਂ ਹੀ ਗੱਡੀ 'ਚ ਫਸਾ ਕੇ ਲਿਆਏ ਸੀ ਪਿਛਲੇ ਪਾਸੇ। ਸਾਈਕਲ ਬਾਅਦ ਚੋਂ ਨਿਕਲੇ ਨਾ, ਇੱਥੇ ਫਸ ਗਈ ਗੱਡੀ 'ਚ।
ਲੈ।
ਰਾਉ ਜਿੱਦਾਂ ਮਰਜ਼ੀ।
ਆਹ ਰੱਖਿਆ ਪਹਿਲਾਂ ਮੈਂ ਜਿੱਦਾਂ ਮਰਜ਼ੀ।
ਚਲਾਣਾ ਚਲਾਉਣਾ ਇਹਨੂੰ ਕੁਝ ਨਹੀਂ ਆਂਦਾ ਪਰ।
ਬੈਲੈਂਸ ਨਹੀਂ ਨਾ ਕਰਦਾ, ਸਕੂਲ ਮਾਰ ਦੂੰਗਾ।
ਬਿਸ਼ੂ, ਸਕੂਟਰੀ।